ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੌਵੀ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ ਦੇ ਨਵੇਂ ਰਿਸ਼ਤੇ ਨੋਟ ਕਰੋ। ਸੋਲਾਂ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਆ। ਅੱਜ ਦੇ ਰਿਸ਼ਤੇ ਸਿਰਫ ਕੁੜੀਆਂ ਦੇ ਆ ਸੋਲਾਂ। ਫਾਈਲ ਨੰਬਰ ਤੁਸੀਂ ਨੋਟ ਕਰਨਾਗਾ, ਉਸ ਤੋਂ ਬਾਅਦ ਸਾਡੇ ਨਾਲ WhatsApp ਤੇ ਜੁੜਨਾਗਾ ਜੀ। ਰਿਸ਼ਤਾ ਜੀ ਪੰਜ ਸੌ ਸਤਾਨਵੇਂ ਨੰਬਰ, ਨਾਮ ਕੌਰ, ਕੈਨੇਡਾ ਪੀਆਰ, ਰਿਹਾਇਸ਼ ਕੁੜੀ ਜਿਹੜੀ ਬਰੈਂਪਟਨ 'ਚ ਰਹਿ ਰਹੀ ਹੈ ਕੈਨੇਡਾ। ਹਾਈਟ ਪੰਜ ਫੁੱਟ ਛੇ ਇੰਚ, ਜੱਟ ਸਿੱਖ ਆ, ਗੋਤ ਆ ਪੰਧੇਰ, ਜਨਮ ਉੱਨੀ ਸੌ ਨੱਬੇ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। M C A India, I T post graduate diploma in Canada, I T company, ਵਧੀਆ ਆਫਿਸ ਜੌਬ ਹੈ। ਭਰਾ ਇੱਕ ਮੈਰਿਡ, ਕੈਨੇਡਾ ਪੀਆਰ ਵਾਸਤੇ ਕੇਵਲ ਜੱਟ ਸਿੱਖ ਪਰਿਵਾਰ, ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲਾ ਲੜਕੇ ਦਾ ਰਿਸ਼ਤਾ ਚਾਹੀਦਾ ਜੀ। ਲੜਕਾ ਨਸ਼ਾ ਰਹਿਤ ਹੋਵੇ, ਲੜਕੀ ਬੇਕਸੂਰ ਹੈ, ਥੋੜੇ ਸਮੇਂ ਬਾਅਦ ਤਲਾਕਸ਼ੁਦਾ ਹੈ ਤੇ ਬੱਚਾ ਨਹੀਂ। ਨੋਟ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ, ਕੇਵਲ ਲੁਧਿਆਣਾ ਜ਼ਿਲ੍ਹਾ ਦੇ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ। ਜਾਂਚ ਪੜਤਾਲ ਪਰਿਵਾਰ ਖੁਦ ਕਰੇਗਾ ਰਿਸ਼ਤੇ ਲਈ ਜੀ। ਅਗਲਾ ਰਿਸ਼ਤਾ ਆਇਆ ਪੰਜ ਸੌ ਅਠਾਨਵੇਂ, ਨਾਮ ਕੌਰ, ਪਤਾ ਜਲੰਧਰ, ਕਾਸਟ ਹੈ ਜੱਟ ਸਿੱਖ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਪਾਸ, ਭਰਾ ਇੱਕ ਆ, ਪਿਤਾ ਐਕਸਪਾਇਰ, ਮਾਤਾ ਹਾਊਸਵਾਈਫ। ਕੰਮ ਕੁੜੀ ਯੂਕੇ ਵਿੱਚ ਪੰਜ ਸਾਲ ਤੋਂ ਪਾਰਲਰ ਦਾ ਕੰਮ ਕਰਦੀ ਹੈ। ਮੰਗ ਮੁੰਡਾ ਯੂਕੇ ਪੀਆਰ ਹੋਵੇ, ਜੱਟ ਸਿੱਖ ਕਾਸਟ ਹੋਵੇ। ਇਹ ਰਿਸ਼ਤੇ ਆ ਜਿਹੜੇ ਜੀ ਤੁਸੀਂ ਧਿਆਨ ਨਾਲ ਸੁਣਨ ਤੋਂ ਬਾਅਦ ਨੋਟ ਕਰੋ ਜੀ। ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾਗਾ, ਤੁਸੀਂ ਫੇਰ ਹੀ ਸਾਡੇ ਨਾਲ ਜੁੜਨਾਗਾ। ਅਗਲਾ ਰਿਸ਼ਤਾ ਆਇਆ ਪੰਜ ਸੌ ਨੜਿਨਵੇਂ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਕੱਦ ਕੁੜੀ ਦਾ ਪੰਜ ਦੋ, ਪੜ੍ਹਾਈ ਪਲੱਸ ਟੂ ਪਾਸ, ਪਾਰਲਰ ਦਾ ਕੋਰਸ ਕੀਤਾ ਹੋਇਆ, ਉਮਰ ਬਾਈ ਤਿੰਨ ਦੋ ਹਜ਼ਾਰ ਦਾ ਬੋਰਨ। ਲੜਕੀ ਘਰ ਦਾ ਘਰੇਲੂ ਕੰਮ ਕਰਦੀ ਹੈ। ਮੰਗ ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ, ਭੈਣ ਭਰਾ ਹੋਣ ਤੇ ਜ਼ਮੀਨ ਪੰਦਰਾਂ ਤੋਂ ਵੀਹ ਕਿੱਲੇ ਤੱਕ ਹੋਵੇ ਲੜਕੇ ਕੋਲ ਅਤੇ ਲੜਕਾ ਸੋਹਣਾ ਸੁਨੱਖਾ ਹੋਵੇ। ਅਗਲਾ ਪੂਰਾ ਫਾਈਲ ਨੰਬਰ ਹੈ ਛੇ ਸੌ, ਨਾਮ ਕੌਰ, ਪਤਾ ਫਗਵਾੜਾ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਦੋ, ਪੜ੍ਹਾਈ ਮੈਡੀਕਲ, ਨਾਨ ਮੈਡੀਕਲ, ਲਾਅ ਡਿਗਰੀ, ਪਿਤਾ ਰਿਟਾਇਰਡ, ਮਾਤਾ ਹਾਊਸਵਾਈਫ, ਭਰਾ ਤਿੰਨ, ਕੰਮ ਆ New Zealand citizen, part time job, law practice। ਮੰਗ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਇੱਕ, ਨਾਮ ਕੌਰ, ਕੈਨੇਡਾ ਪੀਆਰ ਆ ਕੁੜੀ, ਕਾਸਟ ਹੈ ਜੱਟ ਸਿੱਖ, ਉਮਰ ਆ ਬਾਰਾਂ ਤਿੰਨ ਉੱਨੀ ਸੌ ਅਠਾਸੀ। ਲੜਕੀ ਲਈ ਲੜਕੇ ਦੀ ਜ਼ਰੂਰਤ ਹੈ ਜੀ, ਜੋ ਲੜਕੀ ਦੇ ਸਕੇ ਭਰਾ ਉਮਰ ਉਨੱਤੀ ਦਸ ਉੱਨੀ ਸੌ ਉਨਾਨਵੇਂ ਨੂੰ ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਣ। ਲੜਕਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਵਿੱਚ ਹੈ।
ਅਗਲਾ ਰਿਸ਼ਤਾ ਆਇਆ ਛੇ ਸੌ ਦੋ, ਸੰਗਰੂਰ ਜ਼ਿਲ੍ਹੇ ਤੋਂ ਕੁੜੀ ਦਾ ਰਿਸ਼ਤਾ ਗਾ। ਸ਼ਰਮਾ ਕਾਸਟ ਆ, ਉਮਰ ਇਕੱਤੀ ਇੱਕ ਉੱਨੀ ਸੌ ਤਰਾਨਵੇਂ, ਜਨਮ ਛੇ ਵੱਜ ਕੇ ਦਸ ਦਸ ਮਿੰਟ ਦਾ ਤੇ ਕੰਮ ਆ ਲੜਕੀ ਕੈਨੇਡਾ ਬਰੈਂਪਟਨ ਵਿੱਚ ਪੀਆਰ। ਮੰਗ ਆ ਮੁੰਡਾ ਕੈਨੇਡਾ ਓਨਟਾਰੀਓ ਵਿੱਚ ਹੋਵੇ, ਸਿਰਫ ਸਾਰਸਵਤ ਬ੍ਰਾਹਮਣ ਫੈਮਿਲੀ ਵਾਲੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਛੇ ਸੌ ਤਿੰਨ, ਨਾਮ ਕੌਰ, ਪਤਾ ਮੋਗਾ ਬਾਘੇ ਪੁਰਾਣੇ ਤੋਂ ਰਿਸ਼ਤਾ। ਕਾਸਟ ਆ ਕੁੜੀ ਦੀ ਜੱਟ ਸਿੱਖ, ਗੋਤ ਆ ਬਰਾੜ, ਉਮਰ ਆ ਪੱਚੀ ਇੱਕ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B C A, M C A, ਕੰਮ ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ, ਕੈਨੇਡਾ ਪੀਆਰ ਜਾਂ ਡਿਗਰੀ ਕੀਤੀ ਹੋਵੇ ਮੁੰਡੇ ਦੀ। ਮੰਗ ਹੈ ਜੀ ਇਹ ਪਰਿਵਾਰ ਦੀ ਕੁੜੀ ਵਾਲਿਆਂ ਦੀ ਜ਼ਮੀਨ ਅੱਠ ਤੋਂ ਦਸ ਕਿੱਲੇ ਤੱਕ ਹੋਵੇ ਜੀ ਲਾਜ਼ਮੀ। ਅਗਲਾ ਰਿਸ਼ਤਾ ਆਇਆ ਛੇ ਸੌ ਚਾਰ, ਨਾਮ ਲੜਕੀ ਦਾ ਰਿਸ਼ਤਾ ਗਾ। ਕਾਸਟ ਹੈ ਕਾਸ਼ਵ ਰਾਜਪੂਤ, ਗੋਤ ਹੈ ਮਹਿਰਾ, ਉਮਰ ਹੈ ਛੱਬੀ ਸੱਤ ਉੱਨੀ ਸੌ ਤਰਾਨਵੇਂ, ਕੱਦ ਪੰਜ ਪੰਜ, ਪੜ੍ਹਾਈ ਜੀਐਨਐਮ ਨਰਸਿੰਗ, ਭਰਾ ਇੱਕ ਮੈਰਿਡ, ਭੈਣ ਇੱਕ ਮੈਰਿਡ, ਪਿਤਾ ਐਕਸਪਾਇਰਡ ਹੈ ਜੀ, ਮਾਤਾ ਪ੍ਰਾਈਵੇਟ ਟੀਚਰ, ਕੰਮ ਕੁੜੀ ਪ੍ਰਾਈਵੇਟ ਨੌਕਰੀ ਕਰਦੀ ਆ। ਮੰਗ ਮੁੰਡਾ ਇਟਲੀ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਫਿਰ ਅਮਰੀਕਾ ਵਿੱਚ ਹੋਵੇ ਜਾਂ ਫਿਰ ਆਪਣਾ ਮੁੰਡੇ ਦਾ ਬਿਜ਼ਨਸ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਪੰਜ, ਨਾਮ ਕੌਰ, ਪਤਾ ਕਲਕੱਤੇ ਤੋਂ ਰਿਸ਼ਤਾ ਹੈਗਾ। ਜੱਟ ਸਿੱਖ ਕਾਸਟ ਹੈ, ਗੋਤ ਆ ਬੈਣੀਪਾਲ, ਉਮਰ ਪੱਚੀ ਇੱਕ ਉੱਨੀ ਸੌ ਚੁਰਾਨਵੇਂ, ਪੜ੍ਹਾਈ ਪੋਸਟ ਗ੍ਰੈਜੂਏਸ਼ਨ ਤੇ ਕੱਦ ਕੁੜੀ ਦਾ ਪੰਜ ਫੁੱਟ ਛੇ ਇੰਚ, ਭਰਾ ਇੱਕ ਅਨਮੈਰਿਡ, ਕੰਮ working as a dietitian in Delhi। ਮੰਗ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ ਤੇ ਕੰਮਕਾਰ ਵਧੀਆ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਛੇ, ਨਾਮ ਕੌਰ, ਪਤਾ ਫਰੀਦਕੋਟ ਤੋਂ ਹੈ, ਕਾਸਟ ਹੈ ਜੱਟ ਸਿੱਖ, ਉਮਰ ਹੈ ਉੱਨੀ ਸੌ ਪਚਾਨਵੇਂ, ਹਾਈਟ ਪੰਜ ਦੋ, ਭੈਣ ਇੱਕ ਆ, ਭਰਾ ਇੱਕ, ਕੰਮ ਕੁੜੀ ਕੈਨੇਡਾ ਪੀਆਰ ਐਂਡ ਸਿਟੀਜ਼ਨਸ਼ਿਪ the file apply ਕਰੀ ਹੈ, ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਹੈਗਾ। ਮੰਗ ਮੁੰਡਾ ਕੈਨੇਡਾ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ ਜੀ, ਦਸ ਕਿੱਲੇ ਜ਼ਮੀਨ ਆਉਂਦੀ ਹੋਵੇ, ਮਾਲਵਾ ਏਰੀਆ ਵਾਲੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਛੇ ਸੌ ਸੱਤ, ਨਾਮ ਕੌਰ, ਪਤਾ ਯੂ ਐਸ ਏ ਸਿਟੀਜ਼ਨ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਬੈਨੀਪਾਲ, ਉਮਰ ਤਿੰਨ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ ਆ, ਪੜ੍ਹਾਈ B pharmacy from Guru Nanak Dev University, R N from U S A, all family settle U S A। ਮੰਗ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਅੱਠ, ਨਾਮ ਕੌਰ, ਪਤਾ ਸੰਗਰੂਰ, ਕਾਸਟ ਹੈ ਮਜ਼੍ਹਬੀ ਸਿੱਖ, ਗੋਤ ਹੈ ਲੋਹਟ, ਉਮਰ ਉੱਨੀ ਸੌ ਬਾਨਵੇਂ, ਪੜ੍ਹਾਈ ਬੀਐਡ ਤੇ ਨਾਲ ਐਮਏ ਪਾਸ, ਪਿਤਾ ਖੇਤੀਬਾੜੀ, ਕੰਮ ਕੁੜੀ ਸਟੀਚਿੰਗ ਵਰਕ। ਮੰਗ ਆ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਜਾਂ ਫਿਰ ਕਿਸੇ ਵੀ ਕੰਟਰੀ ਦਾ ਐਨ ਆਰ ਆਈ ਹੋਵੇ ਜੀ। ਅਗਲਾ ਰਿਸ਼ਤਾ ਹੈ ਛੇ ਸੌ ਨੌ, ਨਾਮ ਕੌਰ, ਪਤਾ ਪਟਿਆਲੇ ਤੋਂ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਘੁੰਮਣ, ਉਮਰ ਉੱਨੀ ਸੌ ਇਕਾਨਵੇਂ, ਜਨਮ ਸਥਾਨ ਬਰਨਾਲਾ ਗਾ। ਜਨਮ ਟਾਈਮ ਦੋ ਵੱਜ ਕੇ ਪੰਤਾਲੀ ਏਐਮ ਦਾ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਕੈਮਿਸਟਰੀ, ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਮੰਗ ਮੁੰਡਾ ਵਧੀਆ ਘਰ ਪਰਿਵਾਰ ਤੋਂ ਹੋਵੇ, ਸੱਤ ਤੋਂ ਦਸ ਕਿੱਲੇ ਜ਼ਮੀਨ ਹੋਵੇ, ਗੁਰਸਿੱਖ ਫੈਮਿਲੀ ਤੋਂ ਹੋਵੇ ਜੀ ਇਹ ਰਿਸ਼ਤਾ ਕੁੜੀ ਲਈ ਮੁੰਡੇ ਦਾ।
ਅਗਲਾ ਰਿਸ਼ਤਾ ਆਇਆ ਛੇ ਸੌ ਦਸ, ਨਾਮ ਕੌਰ, ਪਤਾ ਮੋਹਾਲੀ ਤੋਂ ਆ। ਰਿਸ਼ਤਾ ਜੱਟ ਸਿੱਖ ਕਾਸਟ ਹੈ ਕੁੜੀ ਦੀ, ਉਮਰ ਹੈ ਇੱਕੀ ਨੌਂ ਉੱਨੀ ਸੌ ਉਨਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ ਹੈ ਜੀ ਕੁੜੀ ਦੀ ਤੇ ਪੜ੍ਹਾਈ ਲੜਕੀ ਨੇ ਕਰੀ ਹੈ ਐਮ ਟੈਕ, ਕੰਮ ਕੈਨੇਡਾ ਪੀਆਰ ਆ। ਮੰਗ ਮੁੰਡਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ ਤੇ ਕੈਨੇਡਾ ਓਨਟਾਰੀਓ ਓਨਲੀ, ਮੁੰਡਾ ਕੈਨੇਡਾ ਓਨਟਾਰੀਓ ਵਿੱਚ ਰਹਿੰਦਾ ਹੋਵੇ, ਫਿਰ ਇਹ ਪਰਿਵਾਰ ਰਿਸ਼ਤਾ ਕਰ ਦੇਣਗੇ ਜੀ। ਅਗਲਾ ਰਿਸ਼ਤਾ ਹੈ ਛੇ ਸੌ ਗਿਆਰਾਂ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਵਿਰਕ, ਉਮਰ ਤੇਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਚਾਰ, ਪੜ੍ਹਾਈ ਬੀਐਸਸੀ ਨਰਸਿੰਗ, ਭਰਾ ਦੋ ਨੇ, ਪਿਤਾ ਰਮੇਸ਼ ਤੇ ਮਾਤਾ ਹਾਊਸਵਾਈਫ, ਕੰਮ ਕੈਨੇਡਾ ਪੀਆਰ, ਰਜਿਸਟਰ ਹੈ ਜੀ, ਨਰਸ ਇਨ ਐਲਬਰਟਾ 'ਚ। ਮੰਗ ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਕੱਦ ਹੈ ਜੀ ਪੰਜ ਫੁੱਟ ਅੱਠ ਇੰਚ ਤੋਂ, ਕੱਦ ਪੰਜ ਫੁੱਟ ਅੱਠ ਇੰਚ ਤੱਕ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ ਜੀ, ਐਮ ਬੀ ਬੀ ਐਸ ਜਾਂ ਫਿਰ ਸੀ ਏ, ਐਮ ਸੀ ਏ, I T ਕੀਤੀ ਹੋਵੇ ਅਤੇ ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਤੱਕ ਆਉਂਦੀ ਹੋਵੇ। ਅੰਮ੍ਰਿਤਸਰ, ਤਰਨਤਾਰਨ ਤੇ ਗੁਰਦਾਸਪੁਰ, ਜੀਰਾ, ਕਪੂਰਥਲਾ ਵਾਲੇ ਇਹਨਾਂ ਨੂੰ ਸੰਪਰਕ ਕਰਨ ਰਿਸ਼ਤੇ ਵਾਸਤੇ ਜੀ। ਅਗਲਾ ਰਿਸ਼ਤਾ ਆਇਆ ਛੇ ਸੌ ਬਾਰਾਂ, ਨਾਮ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ ਆ, ਪੜ੍ਹਾਈ ਜਨਰਲ ਬਿਜ਼ਨਸ ਦੋ ਸਾਲ ਦਾ ਕੈਨੇਡਾ, ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ। ਕੱਦ ਹੈ ਜੀ ਪੰਜ ਫੁੱਟ ਦਸ ਇੰਚ ਕੁੜੀ ਦਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਹੈ ਦੋ ਤਰੀਕ ਉੱਨੀ ਸੌ ਸਤਾਨਵੇਂ ਦਾ ਬੋਰਨ, ਕੰਮ ਕੈਨੇਡਾ ਬਰੈਂਪਟਨ 'ਚ ਆ, work administrator in a company. ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਮੁੰਡੇ ਦਾ ਕੱਦ ਛੇ ਫੁੱਟ ਪਲੱਸ ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤੇ ਸੀ ਕੁੜੀਆਂ ਦੇ। ਜਿਹੜਾ ਵੀ ਵੀਰ ਭਾਈ ਚੈਨਲ ਤੇ ਨਵਾਂ ਜੁੜਿਆ ਜੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਅਸੀਂ ਵੀ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਦੇ ਰਹੇ ਹਾਂ ਜੀ। ਰਿਸ਼ਤਾ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਅਠੱਤਰ ਇੱਕ ਚਾਲੀ ਉਣਹੱਤਰ ਚਾਰ ਵੀਹ ਤੇ ਸੰਪਰਕ ਕਰਕੇ ਜੀ। ਬਾਕੀ ਐਡ ਵੀ ਲਗਾਉਣੇ ਆ ਜੀ ਅਸੀਂ। ਬਹੁਤ ਸਾਰੇ ਪਰਿਵਾਰਾਂ ਦੇ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਹੋ ਰਹੇ ਆ ਸਾਡੇ ਚੈਨਲ ਦੇ ਦੁਆਰਾ। ਐਡ ਜ਼ਰੂਰ ਲਗਵਾਇਆ ਕਰੋ ਜੀ, ਬਹੁਤ ਹੀ ਘੱਟ ਫੀਸ 'ਚ ਐਡ ਲਗਾਉਂਦੇ ਆਂਗੇ। ਬਾਕੀ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਧੰਨਵਾਦ।